ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਹੁਣ ਮਿੱਤਰੋ ਤਿਆਰ ਹੋ ਗਏ ਤੇ ਆਪਾਂ ਚੱਲਦੇ ਆਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਮੱਥਾ ਟੇਕ ਕੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਟੋਡਰਮੱਲ ਦੀ ਹਵੇਲੀ ਦੇਖਣ। ਤੇ ਚੱਲਦੇ ਆਂਗੇ ਆਪਾਂ। ਸਵੇਰ ਦੇ 3:30 ਵੱਜ ਚੁੱਕੇ ਹੈਗੇ ਤੇ ਆਪਾਂ ਮੱਥਾ ਟੇਕ ਕੇ ਆਉਣੇ ਹੈਗੇ। ਦੇਖਦੇ ਆਂਗੇ ਜਾ ਕੇ ਕਿੰਨੀ ਕੁ ਸੰਗਤ ਹੈਗੀ। ਲਓ ਜੀ, ਇੱਧਰ ਸਵੇਰੇ 3:30 ਵਜੇ ਲੰਗਰ ਚਲਾ ਰੱਖਿਆ ਗਾ।
ਲਓ ਮੇਰਾ ਭਰਾ।
ਬਦਾਮਾਂ ਦਾ ਦੁੱਧ ਚੈੱਕ ਕਰੋ ਤੁਸੀਂ, ਟਰਾਲਾ, ਟਰੈਕਟਰ ਵਾਲਾ ਟਰਾਲਾ ਹੈਗਾ ਇਹ, ਘੋੜੇ ਵਾਲਾ ਨਹੀਂ ਹੈਗਾ, 18 ਟੈਰੀ ਵਾਲਾ। ਤੇ ਹੈਗਾ ਕਿੱਡਾ ਦੇਖੋ। ਆ ਜੋੜਾ ਘਰ ਚ ਹੀ ਕਰਾ ਦਾਂਗੇ ਆਪਾਂ।
ਇੱਕ ਉੱਥੇ ਸਾਹਮਣੇ ਇੱਥੇ।
ਲਓ ਜੀ, ਪਹਿਲਾਂ ਆਪਾਂ ਜੋੜਾ ਘਰ ਚ ਜੋੜੇ ਜਮ੍ਹਾਂ ਕਰਵਾ ਕੇ ਤੇ ਫਿਰ ਆਪਾਂ ਚੱਲਦੇ ਆਂਗੇ ਮੱਥਾ ਟੇਕਣ।
ਜਿਹਾ ਕੋਇ ਨ ਸੂਝਈ, ਜੇ ਤਿਸ ਗੁਣ ਕੋਇ ਕਰੇ।
ਇਹ ਉਹ ਠੰਡਾ ਬੁਰਜ ਆ ਸੰਗਤ ਜੀ, ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀਗਾ। ਲਓ ਜੀ, ਇੱਧਰ ਆਪਾਂ ਸਰੋਵਰ 'ਚ ਪੰਜ ਇਸ਼ਨਾਨਾਂ ਕਰਕੇ ਤੇ ਚੱਲਦੇ ਆਂਗੇ ਫਿਰ ਅੱਗੇ। ਲਓ ਜੀ, ਮੱਥਾ ਟੇਕਣ ਤੋਂ ਬਾਅਦ ਚਾਹ ਨਾਲ ਹੋ ਗਏ ਬਿਸਕੁਟ।
ਪੂਰਾ ਅੱਜ ਟ੍ਰਾਇਲ ਦੇਣ ਗਿਆ ਹੈਗਾ।
ਲਓ ਜੀ, ਹੁਣ ਆਪਾਂ ਚੱਲੇ ਆਂਗੇ ਗੁਰਦੁਆਰਾ ਜੋਤੀ ਸਰੂਪ ਸਾਹਿਬ 'ਚ। ਇੱਥੇ ਮੱਥਾ ਟੇਕ ਕੇ ਚੱਲਦੇ ਆਂਗੇ ਫਿਰ ਆਪਾਂ ਅੱਗੇ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਵਾਹਿਗੁਰੂ।
ਜਿਹੜੀ ਜਗ੍ਹਾ ਤੇ ਆਪਾਂ ਇਸ ਟਾਈਮ ਖੜੇ ਆਂਗੇ, ਇਹ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈਗੀ। ਇੱਥੇ Divan Todar Mal ਜੀ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਲਈ ਜਗ੍ਹਾ ਖਰੀਦੀ ਸੀਗੀ, ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ। ਇਸ ਲਈ ਇਹ ਸਭ ਤੋਂ ਦੁਨੀਆ ਦੀ ਮਹਿੰਗੀ ਜਗ੍ਹਾ ਹੈਗੀ। ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਹੈਗੀ ਜਿਹੜੀ ਇਹ ਤੋਂ ਜ਼ਿਆਦਾ ਮਹਿੰਗੀ ਹੋਵੇ। ਸਭ ਤੋਂ ਦੁਨੀਆ ਦੀ ਜਿੰਨੀ ਵੀ ਦੁਨੀਆ ਸਾਰੀ ਧਰਤੀ ਹੈ ਜਿੰਨੀ, ਸਭ ਤੋਂ ਮਹਿੰਗੀ ਜਗ੍ਹਾ ਇਹ ਹੈਗੀ। ਲਓ ਜੀ, ਆਪਣੇ ਨੌਜਵਾਨ ਚੱਲੇ ਹੈਗੇ ਕਹਿੰਦੇ ਲੰਗਰ 'ਚ।
ਲੰਗਰ 'ਚ।
ਤੇ ਇੱਥੇ ਲੰਗਰ ਚੱਲਦਾ ਗਾ, ਦਹੀਂ ਨਾਲ ਨਾਨ ਹੈਗੇ, ਚਾਹੇ ਨਾਨ ਨਾਲ ਦਹੀਂ ਲਾ ਲਓ। ਤੇ ਆਪਾਂ ਛਕਦੇ ਆਂਗੇ ਪਹਿਲਾਂ ਪ੍ਰਸ਼ਾਦੇ। ਇੱਕ ਆਹ ਦੇਖੋ ਜੀ, ਗਲੋਬਲ ਸਿੱਖ ਵਾਲਿਆਂ ਨੇ ਸੇਵਾ 'ਚ ਆਪਦੇ ਟਰੈਕਟਰ ਲਾਏ ਹੋਏ ਹੈਗੇ। ਉਹ ਜਿਹੜੇ ਤੁਸੀਂ ਤਾਂ ਬੁਲਬੁਲੇ ਦੇਖੇ ਨੇ, ਉਹ ਵੀ ਇਹਨਾਂ ਨੇ ਛੱਡੇ ਹੋਏ ਹੈਗੇ। ਇਹਨਾਂ ਨੇ ਇੱਥੇ ਆਪਦਾ ਟੈਂਟ ਲਾਇਆ ਹੋਇਆ ਪੂਰਾ ਵੱਡਾ ਤੇ ਲੰਗਰ ਦੀ ਸੇਵਾ ਵੀ ਕਰਦੇ ਹੈਗੇ ਉੱਥੇ ਇਹ। ਤੇ ਆਹ ਸੜਕਾਂ ਤੇ ਪਾਣੀ ਦਾ ਛਿੜਕਾਅ ਕਰਦੇ ਫੁਹਾਰਿਆਂ ਨਾਲ। ਦੇਖੋ, ਦੋ ਟਰੈਕਟਰ ਉਹ ਲਾ ਰੱਖਿਆ, ਇੱਕ ਟਰੈਕਟਰ ਪਿੱਛੇ ਖੜਾ ਗਾ। ਤੇ ਕਿੰਨੇ ਘੈਂਟ ਤਰੀਕਿਆਂ ਨਾਲ ਸੇਵਾ ਕਰਦੇ ਆ। ਮਸ਼ੀਨਾਂ ਇਹਨਾਂ ਕੋਲ ਫੁਹਾਰਿਆਂ ਵਾਲੀਆਂ ਵੱਡੀਆਂ ਵੱਡੀਆਂ ਟਰੈਕਟਰਾਂ ਦੇ ਮਗਰ ਪਾਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਆਹ ਗਲੋਬਲ ਸਿੱਖ ਵਾਲਿਆਂ ਨੇ ਛੱਡੇ ਹੋਏ ਹੈਗੇ ਗੁਬਾਰੇ। ਤੇ ਜਿਹੜਾ ਟੈਂਟ ਹੈਗਾ, ਲੰਗਰ ਹੈਗਾ, ਇਹ ਸਾਰਾ ਚਿੱਟੇ ਰੰਗ ਦਾ ਜਿਹੜਾ ਦਿਖਦਾ ਹੈਗਾ, ਇਹ ਸਾਰਾ ਗਲੋਬਲ ਸਿੱਖ ਵਾਲਿਆਂ ਦਾ ਹੈਗਾ, ਇਹਨਾਂ ਨੇ ਲਾਇਆ ਹੋਇਆ ਹੈਗਾ। ਜਾਂਦੇ ਆ ਨਾ ਸਿੰਘਾਂ ਦੇ ਘੋੜੇ ਸ਼ੂਕਦੇ। ਇੱਕ ਨਾ ਬਾਈ ਸਾਰੀ ਸੰਗਤ ਨੂੰ ਬੇਨਤੀ ਹੈ, ਜੋ ਵੀ ਗੱਡੀਆਂ ਤੇ ਆਉਂਦਾ ਜਾਂ ਕੋਈ ਵੀ, ਉਹ ਆਪਦੀ ਨਾ ਪਾਰਕਿੰਗ ਚ ਲਾਵੇ ਗੱਡੀ। ਆਹ ਇੱਕ ਬਾਈਆਂ ਨੇ ਗੱਡੀ ਲਾਈ ਹੋਈ ਸੀਗੀ ਇੱਥੇ, ਫਾਟਕਾਂ ਦੇ ਕੋਲੇ ਲਾਈ ਹੋਈ ਸੀ। ਤੇ ਇਹ ਨਾ ਉਹ ਦੁਕਾਨ ਵਾਲੀ ਬੁੜੀ ਨੇ, ਤੁਹਾਨੂੰ ਆਪਾਂ ਦਿਖਾ ਦਿੰਨੇ ਆਂਗੇ, ਉਹਨੇ ਨਾ ਇਹਦੇ ਸੂਏ ਮਾਰ ਮਾਰ ਕੇ ਮੋਰੀਆਂ ਕੱਢਤੀਆਂ ਦੋ ਗੱਡੀਆਂ ਦੇ। ਇੱਕ ਹੋਰ ਗੱਡੀ ਆ, ਉਹਦੇ ਵੀ ਸੂਏ ਮਾਰੇ।
ਜੇ ਕੋਈ ਰੋਟਾ ਬੰਦਾ ਫਿਰ ਤਾਂ ਇਹ ਕੱਢਦਾ ਜਲੂਸ ਅਗਲੇ ਦਾ।
ਆਹ ਬੁੜੀ ਨੇ ਸੂਏ ਮਾਰ ਮਾਰ ਕੇ, ਆਪਾਂ ਤੁਹਾਨੂੰ ਗੱਡੀ ਦੇ ਦਿਖਾਉਣੇ ਆ।
ਆ ਗੱਡੀਆਂ ਭੰਨ, ਆਹ ਦੇਖ। ਨਵੀਂ ਗੱਡੀ ਆ ਨਾ, ਹੋਰ ਵੀ ਕਰ ਦੇਣੀ ਆ, ਕੱਲ ਹੋਰ ਵੀ ਕਰ ਦੇਣੀ ਆ, ਅੱਜ ਆਹ ਕਰਤੀ ਆ, ਕੱਲ।
ਸਕਾਰਪੀਓ ਗੱਡੀ ਹੈਗੀ, ਸਕਾਰਪੀਓ ਗੱਡੀ ਆ। ਇੱਕ ਤਾਂ ਇਹਦੇ ਮਾਰੇ ਤੇ ਇੱਕ ਉਧਰ ਖੜੀ ਹੈਗੀ i20 ਗੱਡੀ, ਉਹਦੇ ਮਾਰੇ ਸੂਏ। ਤੇ ਵੀਰ ਬਣ ਕੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ Share ਕਰ ਦਿਓ ਤਾਂ ਜੋ ਜੋ ਵੀ ਸੰਗਤ ਆ ਰਹੀ ਹੈਗੀ Fatehgarh sahib ਤੇ ਆਪਦੀ ਗੱਡੀ ਨੂੰ ਪਾਰਕਿੰਗ ਚ ਲਾਵੇ। ਦੁਕਾਨਾਂ ਦੁਕੂਨਾਂ ਕੋਲੇ ਨਾ ਲਾਇਆ ਕਰੋ ਭਰਾ ਮੇਰਿਓ, ਬਾਅਦ ਚ ਕੋਈ ਐਕਸ਼ਨ ਨਹੀਂ ਲੈਂਦਾ ਇੱਥੇ, ਹਜੇ ਤੱਕ ਕੋਈ ਐਕਸ਼ਨ ਨਹੀਂ ਲੈਤਾ ਗਿਆ। ਉਹ ਬੁੜੀ ਹੈਗੀ ਤੇ ਇਹਨਾਂ ਨੇ ਜਿਨ੍ਹਾਂ ਦੀ ਗੱਡੀ ਹੈਗੀ ਉਹਨਾਂ ਨੇ ਇੱਥੇ ਸੰਗਤ ਨੂੰ ਵੀ ਕਿਹਾ ਸੀਗਾ ਤੇ ਬੁੱਢੇ ਦਲ ਵਾਲਿਆਂ ਨੂੰ ਵੀ ਕਿਹਾ ਸੀਗਾ ਵੀ ਐਂ ਕਰਕੇ ਤੁਸੀਂ ਉਹਨੂੰ ਸਮਝਾਓ ਵੀ ਉਹ ਗੱਡੀਆਂ ਦੇ ਐਂ ਮਾਰ ਰਹੀ ਹੈਗੀ ਸੂਏ ਤੇ ਗੱਡੀਆਂ ਭੰਨੀ ਜਾਂਦੀ ਹੈ ਵੀ, ਪਰ ਹਜੇ ਤੱਕ ਕੋਈ ਐਕਸ਼ਨ ਨਹੀਂ ਲੈਤਾ ਉਹਦੇ ਤੇ। ਸ਼ਾਇਦ ਤੱਕ ਉਹਦਾ ਸੁੱਖਾ ਪੀਤਾ ਹੋਇਆ ਹੈਗਾ ਤੇ ਸੁੱਖਾ ਵੇਚ ਵੀ ਰਹੀ ਆ ਉਹ। ਲਓ ਵੀ ਮਿੱਤਰੋ, ਟ੍ਰੇਨ ਦਾ ਵੀ ਟਾਈਮ ਹੋ ਗਿਆ ਤੇ ਆਪਾਂ ਚੱਲੇ ਆਂਗੇ ਹੁਣ ਟੋਡਰਮੱਲ ਦੀ ਹਵੇਲੀ ਦੇਖਣ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ Share ਕਰਿਓ, ਲਗਾਤਾਰ ਜੁੜੇ ਰਹੋ ਵੀਡੀਓ ਨਾਲ।
ਲਓ ਜੀ, ਆਪਾਂ ਪਹੁੰਚ ਚੁੱਕੇ ਆਂਗੇ Divan Todar Mal ਦੀ ਹਵੇਲੀ ਕੋਲ ਤੇ ਤੁਹਾਨੂੰ ਵੀ ਕਰਵਾਉਣੇ ਆਂਗੇ ਦਰਸ਼ਨ ਆਪਾਂ। ਤੇ ਇਸ ਵਾਰੀ ਕੰਮ ਚੱਲੀ ਜਾਂਦਾ ਗਾ ਇਹਦਾ ਸਾਰਾ, ਤੁਸੀਂ ਦੇਖ ਸਕਦੇ ਹੋਗੇ ਮਿਸਤਰੀ ਲੱਗ ਰਿਹਾ ਹੈਗਾ। ਤੇ ਐਤਕੀ ਐਂਟਰੀ ਇਹਨਾਂ ਨੇ ਬੰਦ ਕਰ ਰੱਖੀ ਹੈਗੀ, ਅੰਦਰ ਜਾਣ ਨਹੀਂ ਦਿੰਦੇ। ਇਹ ਆ ਉਹ Divan Todar Mal ਦੀ ਹਵੇਲੀ, ਜਿਹਨੂੰ ਆਪਾਂ ਦੁਨੀਆ ਦਾ ਸਭ ਤੋਂ ਚੰਗਾ ਇਨਸਾਨ ਵੀ ਕਹਿ ਸਕਦੇ ਹਾਂਗੇ ਤੇ ਸਭ ਤੋਂ ਅਮੀਰ ਵਿਅਕਤੀ, ਕਿਉਂਕਿ ਜਿਨ੍ਹਾਂ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਜਗ੍ਹਾ ਖਰੀਦੀ ਸੀ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ, ਤੇ ਸਭ ਤੋਂ ਮਹਿੰਗੀ ਜਗ੍ਹਾ ਖਰੀਦੀ ਸੀਗੀ। ਪਰ ਕਿਤੇ ਨਾ ਕਿਤੇ ਇੱਥੇ ਆ ਕੇ ਦੇਖ ਕੇ ਨਾ ਇੱਕ ਗੱਲ ਦਾ ਅਫਸੋਸ ਜ਼ਰੂਰ ਹੁੰਦਾ ਵਾ, ਕਿਉਂਕਿ ਵੀ ਜਿਹੜੇ ਬੰਦੇ ਨੇ ਆਪਣੇ ਸਿੱਖ ਧਰਮ ਲਈ ਐਡੀ ਵੱਡੀ ਕੁਰਬਾਨੀ ਕੀਤੀ ਹੈ ਨਾ, ਤੇ ਉਹਨੂੰ ਆਹ ਸਿਲਾ ਮਿਲਿਆ ਗਾ, ਇੱਕ ਉਹਦੀ ਹਵੇਲੀ ਦੀ ਸੰਭਾਲ ਨਹੀਂ ਕਰ ਸਕੇ ਆਪਣੇ ਲੋਕ, ਦੇਖ ਲਓ ਤੁਸੀਂ। ਤੇ ਹੁਣ ਇਹਦਾ ਜ਼ਰੂਰ ਕੰਮ ਚੱਲਿਆ ਗਾ, ਪਰ ਕਾਰ ਸੇਵਾ ਵਾਲੇ ਇਹਨੂੰ ਹੁਣ ਵੀ ਬਦਲ ਦੇਣਗੇ, ਉਹ ਚੀਜ਼ ਤਾਂ ਰਹਿਣੀ ਨਹੀਂ ਹੈਗੀ ਪਹਿਲਾਂ ਵਾਲੀ। ਤੁਸੀਂ ਇਹਦੇ ਦਰਸ਼ਨ ਕਰ ਸਕਦੇ ਹੋਗੇ। ਲੈ ਵੀ ਤੁਸੀਂ ਕਮੈਂਟ ਕਰਕੇ ਦੱਸੋ ਮਿੱਤਰੋ ਵੀ ਇਹ ਕਾਹਦਾ ਲੰਗਰ ਹੋ ਸਕਦਾ ਗਾ, ਕਿਉਂਕਿ ਤੁਸੀਂ ਭੀੜ ਚੈੱਕ ਕਰ ਲਓ ਪਹਿਲਾਂ। ਤੇ ਆਹ jhanduke ਵਾਲੇ ਖੜੇ ਹੈਗੇ, ਤੇ ਤੁਸੀਂ ਦੱਸੋ ਕਮੈਂਟ ਕਰਕੇ ਵੀ ਕਾਹਦਾ ਲੰਗਰ ਹੋ ਸਕਦਾ ਹੈਗਾ, ਫਿਰ ਅਸੀਂ ਦੱਸਾਂਗੇ, ਤੁਹਾਨੂੰ ਰਿਪਲਾਈ ਕਰਾਂਗੇ ਵੀ ਕਾਹਦਾ ਲੰਗਰ ਸੀਗਾ ਇਹ।
ਇਹ ਲੰਗਰ ਬਹੁਤ ਤਕੜਾ ਲੰਗਰ।
ਲਓ ਜੀ, ਆਪਾਂ ਜਿਹੜੀਆਂ ਵੀਡੀਓ ਦੇਖਦੇ ਰਹਿੰਦੇ ਹੈਗੇ ਇੰਸਟਾਗ੍ਰਾਮ ਤੇ, YouTube ਤੇ, ਉਹ ਆਹ ਬਾਈ ਹੈਗਾ ਆਰਮੀ 'ਚ ਜਿਹੜਾ, ਤੇ ਇਹਨਾਂ ਦਾ ਬੱਚਾ ਬਿਮਾਰ ਆ ਜਿਹੜਾ ਹਨਾ, ਤੇ ਆਪਾਂ ਨੂੰ ਯਾਰ ਜ਼ਰੂਰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਵੀਰ ਬਣ ਕੇ ਨਾ ਵੀਡੀਓ ਨੂੰ ਵੱਧ ਤੋਂ ਵੱਧ Share ਕਰਿਓ ਹਨਾ ਆਪਣੀ ਨੂੰ, ਤੇ ਬਾਈ ਦੀ ਮਦਦ ਕਰਿਆ ਕਰੋ ਜ਼ਰੂਰ। ਆ ਬਾਈ ਅੱਜ ਇੱਥੇ ਪਹੁੰਚਿਆ ਹੋਇਆ ਹੈਗਾ, ਤੇ ਆ ਤੁਸੀਂ ਇੱਥੇ ਪੜ੍ਹ ਸਕਦੇ ਹੋਗੇ ਸਾਰਾ ਕੁਝ। ਜ਼ਰੂਰ ਮਦਦ ਕਰਨੀ ਹੈਗੀ ਵੀਰ ਬਣ ਕੇ। ਜਿੰਨੇ ਵੀ Fatehgarh sahib ਪਹੁੰਚ ਰਹੇ ਹੈਗੇ, 1-1 ਰੁਪਈਆ, 2-2 ਰੁਪਈਏ, 5-5 ਰੁਪਈਏ, 10-10 ਰੁਪਈਏ, ਜਿੰਨੀ ਵੀ ਕੋਈ ਮਦਦ ਕਰ ਸਕਦਾ ਹਨਾ ਵੱਧ ਤੋਂ ਵੱਧ ਬਾਈ ਦੀ। ਬਾਈ ਆਰਮੀ 'ਚ ਇਹਨਾਂ ਦਾ ਬੱਚਾ ਬਿਮਾਰ ਆ, ਜਿਹਦੇ ਸ਼ਾਇਦ ਤੱਕ 27 ਕਰੋੜ ਦਾ ਟੀਕਾ ਲੱਗਣਾ ਗਾ। ਤੇ ਜ਼ਰੂਰ ਵੱਧ ਤੋਂ ਵੱਧ ਮਦਦ ਕਰਿਓ ਤੇ ਆਪਣੀ ਵੀਡੀਓ ਨੂੰ ਹੋਰ ਵੀ ਲੋਕਾਂ ਤੱਕ Share ਕਰਿਓ, ਤਾਂ ਜੋ ਜੋ ਵੀ Fatehgarh sahib ਆ ਰਹੇ ਹੈਗੀ ਸੰਗਤ, ਤੇ ਉਹ ਜ਼ਰੂਰ ਇੱਥੇ ਆ ਕੇ ਮਦਦ ਕਰਨ ਬਾਈ ਦੀ। ਜਦੋਂ ਆਪਾਂ ਚੰਡੀਗੜ੍ਹ ਰੋਡ ਤੋਂ, ਜਿਹੜਾ ਚੰਡੀਗੜ੍ਹ ਨੂੰ ਮੁੜ ਜਾਂਦਾ ਇੱਕ ਰੋਡ, ਉਹ ਤੋਂ ਜਦੋਂ ਆਪਾਂ ਗੁਰਦੁਆਰਾ ਸਾਹਿਬ ਨੂੰ ਜਾਂਦੇ ਹਾਂ, ਬਾਈ ਉੱਥੇ ਰਸਤੇ 'ਚ ਰੁਕਿਆ ਹੋਇਆ ਹੈਗਾ ਉੱਥੇ।
ਜ਼ਿਆਦਾ ਆਪਣੇ ਦੋਸਤਾਂ ਦੇ ਵਿੱਚ ਨਾ।
ਆਹ ਬਾਈ ਦੀ ਆਈਡੀ ਹੈਗੀ ਇਹਨਾਂ ਦੀ, ਤੇ ਆਹ ਸਕੈਨਰ ਦਿੱਤਾ ਹੋਇਆ ਹੈਗਾ, ਇਹਦੇ ਤੇ ਵੀ ਤੁਸੀਂ ਬਾਈ ਦੀ ਮਦਦ ਲਈ ਗੂਗਲ ਪੇ ਵਗੈਰਾ ਕਰ ਸਕਦੇ ਹੋਗੇ ਹਨਾ। ਤੇ ਜਰੂਰ ਸਾਰਿਆਂ ਨੇ ਵੱਧ ਤੋਂ ਵੱਧ ਮਦਦ ਕਰਨੀ ਹੈਗੀ। ਤੇ ਆਹ ਨੰਬਰ ਵੀ ਦਿੱਤਾ ਹੋਇਆ ਹੈਗਾ ਇਹਦੇ ਤੇ, ਤੁਸੀਂ ਇਹ ਨੰਬਰ ਤੇ ਇਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੋਗੇ। ਜਰੂਰ ਮਦਦ ਕਰਿਓ ਜਿੰਨੀ ਵੀ ਹੋ ਸਕਦੀ ਹੈਗੀ।
ਆ ਮੀਡੀਆ ਪਹੁੰਚਿਆ ਹੋਇਆ ਹੈਗਾ ਇਹਨਾਂ ਦੀ ਮੰਨ ਲਓ ਸਾਰੀ ਗੱਲਬਾਤ ਅੱਗੇ ਤੱਕ ਪਹੁੰਚਾਉਣ ਲਈ। ਤੇ ਆਪਾਂ ਵੀ ਆਪਣਾ ਵੀ ਇੰਨਾ ਕੁ ਜਿੰਨਾ ਕੁ ਫਰਜ਼ ਬਣਦਾ, ਆਪਣੀ ਵੀਡੀਓ ਨੂੰ ਵੀਰ ਬਣ ਕੇ ਜਰੂਰ ਚਾਹੇ ਕੱਟ ਕੇ ਕਲਿੱਪ ਇੰਨੀ ਯਾਰ ਵੀਡੀਓ 'ਚ ਹਨਾ Share ਕਰ ਦਿਓ, ਪਰ ਜਰੂਰ Share ਕਰਿਓ ਵੀਡੀਓ ਨੂੰ। ਲਓ ਜੀ, ਅੱਜ ਹੈਗਾ ਗਾ 24 ਦਸੰਬਰ ਤੇ ਅੱਜ ਤੁਸੀਂ ਸੰਗਤ ਦਾ ਇਕੱਠ ਦੇਖ ਸਕਦੇ ਹੋਗੇ। ਆਹ ਦੇਖੋ ਜੀ, ਕਿੰਨੀ ਘੈਂਟ ਚੀਜ਼ ਬਣਾਈ ਹੋਈ ਹੈਗੀ।
ਉੱਥੇ ਆਹੀ ਆ ਬਈ।
ਲੈ ਵੀ ਮਿੱਤਰੋ, ਆਪਣੇ ਬਲੌਗ ਦਾ ਹੋ ਗਿਆ ਇੱਥੇ ਦੀ ਐਂਡ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਗੁੱਡ ਨਾਈਟ, ਧੰਨਵਾਦ।
ਚੈਨਲ ਨੂੰ।